ਜਿਨ੍ਹਾਂ ਨੂੰ ਪੁਰਾਣੀ ਧਾਂਤ, Nightfall ਜਾਂ ਚਿਪਚਿਪਾ ਪਾਣੀ ਦੀ ਸਮੱਸਿਆ ਹੈਗੀ ਹੈ, ਦਿਲ ਤੇ ਦਿਮਾਗ ਕਮਜ਼ੋਰ ਹੋ ਚੁੱਕਿਆ ਹੈ, ਬੇਚੈਨੀ ਰਹਿੰਦੀ ਹੈ, ਐਂਜ਼ਾਈਟੀ, ਗੁੱਸਾ ਜਲਦੀ ਆ ਜਾਂਦਾ, ਚਿੜਚਿੜਾ ਸੁਭਾਅ ਰਹਿੰਦਾ ਹੈ, ਮੂਡ ਸਵਿੰਗਸ ਹੁੰਦੇ ਰਹਿੰਦੇ ਨੇ, ਹਾਰਟ ਬੀਟ ਵੱਧ ਜਾਂਦੀ ਹੈ, ਡਰ ਜਿਹਾ ਲੱਗਿਆ ਰਹਿੰਦਾ ਹੈ, Kabz ਦੀ ਸਮੱਸਿਆ ਹੈਗੀ ਹੈ, ਚੱਕਰ ਆਉਂਦੇ ਨੇ, ਮਾਈਗ੍ਰੇਨ ਦੀ ਸਮੱਸਿਆ ਹੈਗੀ ਹੈ, ਕੈਲਸ਼ੀਅਮ ਤੇ ਆਇਰਨ ਦੀ ਡੈਫੀਸ਼ੀਐਂਸੀ ਹੋ ਚੁੱਕੀ ਹੈ, Maide Masane ਦੇ ਵਿੱਚ ਗਰਮੀ ਪੈ ਚੁੱਕੀ ਹੈ, ਅੱਖਾਂ ਕਮਜ਼ੋਰ ਹੋ ਚੁੱਕੀਆਂ ਨੇ, ਡਿਪਰੈਸ਼ਨ ਦੀ ਸਮੱਸਿਆ ਹੋ ਚੁੱਕੀ ਹੈ, ਤਾਂ ਉਹਨਾਂ ਨੂੰ ਅੱਜ ਵਾਲਾ ਮੇਰਾ ਨੁਸਖਾ ਜ਼ਰੂਰ ਦੇਖਣਾ ਚਾਹੀਦਾ, ਜ਼ਰੂਰ ਯੂਜ਼ ਕਰਨਾ ਚਾਹੀਦਾ ਹੈ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜਿਨ੍ਹਾਂ ਨੂੰ ਵੀ ਧਾਂਤ, Nightfall, ਚਿਪਚਿਪਾ ਪਾਣੀ ਦੀ ਸਮੱਸਿਆ ਹੈਗੀ ਹੈ, ਸਮੱਸਿਆ ਕਾਫੀ ਪੁਰਾਣੀ ਹੋ ਚੁੱਕੀ ਹੈ, ਕਾਫੀ ਦਵਾਈਆਂ ਖਾ ਚੁੱਕੇ ਹੋ ਪਰ ਫਿਰ ਵੀ ਰਿਜ਼ਲਟ ਨਹੀਂ ਮਿਲ ਰਿਹਾ, ਤਾਂ ਅੱਜ ਦੀ ਵੀਡੀਓ ਤੁਸੀਂ ਮੇਰੀ ਪੂਰੀ ਦੇਖਿਓ, ਕਿਉਂਕਿ ਅੱਜ ਦੀ ਵੀਡੀਓ 'ਚ ਮੈਂ ਆਪਣਾ ਬਹੁਤ ਹੀ ਕਾਮਯਾਬ ਨੁਸਖਾ ਤੁਹਾਨੂੰ ਸ਼ੇਅਰ ਕਰਨ ਲੱਗਿਆ। ਨੁਸਖੇ ਦਾ ਨਾਮ ਹੈਗਾ ਮੁਰੱਬੇ ਵਾਲਾ ਨੁਸਖਾ। ਜਿਹੜੇ ਵੀਰ ਮੇਰੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਪਤਾ ਹੀ ਹੈ ਇਸ ਨੁਸਖੇ ਬਾਰੇ। ਕਾਫੀ ਲੰਬੇ ਸਮੇਂ ਤੋਂ ਇਹ ਨੁਸਖਾ ਮੈਂ ਬਣਾ ਰਿਹਾ ਔਰ ਕਾਫੀ ਵਧੀਆ ਮੈਨੂੰ ਇਸ ਨੁਸਖੇ ਦੇ ਰਿਜ਼ਲਟ ਮਿਲੇ ਆ। ਸੋ ਇਹ ਨੁਸਖਾ ਖਤਮ ਹੋਣ ਵਾਲਾ ਸੀ, ਸੋਚਿਆ ਕਿ ਚਲੋ ਨਾਲ ਤੁਹਾਨੂੰ ਵੀਡੀਓ ਵੀ ਦਿਖਾ ਦਿੱਤੀ ਜਾਵੇ ਔਰ ਇਸ ਵਾਰ ਇਸ ਨੁਸਖੇ ਨੂੰ ਮੈਂ ਹੋਰ ਜ਼ਿਆਦਾ ਪਾਵਰਫੁਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਮਾਨ ਉਹੀ ਰਹੂਗਾ, ਪਰ ਇਸ ਦਾ ਜਿਹੜਾ ਬਣਾਉਣ ਦਾ ਤਰੀਕਾ ਹੈਗਾ, ਪ੍ਰੋਸੈਸ ਹੈਗਾ, ਉਹ ਥੋੜਾ ਮੈਂ ਚੇਂਜ ਕੀਤਾ ਹੈ, ਜਿਹਦੇ ਨਾਲ ਇਸ ਨੁਸਖੇ ਦੇ ਜਿਹੜੇ ਰਿਜ਼ਲਟ ਹੈਗੇ ਆ, ਉਮੀਦ ਹੈ ਮੈਨੂੰ ਕਿ ਹੋਰ ਵੀ ਬਿਹਤਰ ਮਿਲਣ। ਸੋ ਇਸ ਨੁਸਖੇ ਦੇ ਵਿੱਚ ਮੈਂ ਕੀ ਚੇਂਜ ਕੀਤਾ ਹੈ, ਉਹ ਜਦੋਂ ਤੁਹਾਨੂੰ ਮੈਂ ਬਣਾਉਣ ਦਾ ਪ੍ਰੋਸੈਸ ਦਿਖਾਊਂਗਾ ਉਦੋਂ ਤੁਹਾਨੂੰ ਦੱਸਿਆ ਜਾਊਗਾ। ਫਿਲਹਾਲ ਸਭ ਤੋਂ ਪਹਿਲਾਂ ਆਪਾਂ ਇਸ ਨੁਸਖੇ ਦੇ ਜਿਹੜੇ ਬੈਨੀਫਿਟਸ ਹੈਗੇ ਆ, ਉਹ ਤੁਹਾਨੂੰ ਮੈਂ ਦੱਸ ਦਿੰਨਾ। ਧਾਂਤ, Nightfall, ਚਿਪਚਿਪਾ ਪਾਣੀ ਦੀ ਸਮੱਸਿਆ ਤੇ ਤਾਂ ਨੁਸਖਾ ਕੰਮ ਕਰਦਾ ਹੀ ਕਰਦਾ ਹੈ, ਪਰ ਇਸ ਨੁਸਖੇ ਦੇ ਨਾਲ ਨਾਲ ਹੋਰ ਵੀ ਅਣਗਿਣਤ ਫਾਇਦੇ ਹੈਗੇ ਆ। ਬਾਕੀ ਲਿਖਤੀ ਰੂਪ ਦੇ ਵਿੱਚ ਵੀ ਤੁਹਾਨੂੰ ਇਸ ਨੁਸਖੇ ਦੇ ਜਿਹੜੇ ਬੈਨੀਫਿਟਸ ਹੈਗੇ ਆ, ਅੱਗੇ ਚੱਲ ਕੇ ਮਿਲ ਜਾਣਗੇ। ਜਦੋਂ ਇਸ ਨੁਸਖੇ ਦੇ ਮੈਂ ਇਨਗਰੀਡੀਐਂਟ ਤੁਹਾਨੂੰ ਲਿਸਟ ਦੇਵਾਂਗਾ, ਉੱਥੇ ਹੀ ਬੈਨੀਫਿਟਸ ਵੀ ਤੁਹਾਨੂੰ ਸ਼ੋਅ ਕਰਵਾਏ ਜਾਣ। ਸੋ ਜਿੱਦਾਂ ਮੈਂ ਦੱਸਿਆ, ਧਾਂਤ, Nightfall, ਚਿਪਚਿਪਾ ਪਾਣੀ, ਅਗਰ ਕਿਸੇ ਨੂੰ ਕੋਈ ਇੱਕ ਸਮੱਸਿਆ ਇਹਨਾਂ ਤਿੰਨਾਂ ਵਿੱਚੋਂ ਜਾਂ ਦੋ ਹੈ ਜਾਂ ਤਿੰਨੋਂ ਹੀ ਹੈ ਔਰ ਪੁਰਾਣੀ ਵੀ ਹੋ ਚੁੱਕੀ ਹੈ, ਤਾਂ ਉਹਨਾਂ ਲਈ ਇਹ ਨੁਸਖਾ ਬਹੁਤ ਜ਼ਬਰਦਸਤ ਹੈਗਾ। ਸਹਾਇਕ ਦਵਾਈਆਂ ਨਾਲ ਹੋਰ ਲਗਾਉਣੀਆਂ ਪੈ ਸਕਦੀਆਂ, ਪਰ ਇਹ ਨੁਸਖਾ ਦਿੱਤੇ ਬਿਨਾਂ ਇਹ ਸਮੱਸਿਆਵਾਂ ਠੀਕ ਨਹੀਂ ਹੋ ਸਕਦੀਆਂ। ਨਾਲ ਹੀ ਨਾਲ ਅਗਰ ਕਿਸੇ ਦੇ ਵੀਰਜ ਦੇ ਵਿੱਚ ਸ਼ੁਕਰਾਣੂਆਂ ਦੀ ਕਮੀ ਹੋ ਚੁੱਕੀ ਹੈ, ਤਾਂ ਉੱਥੇ ਵੀ ਇਹ ਨੁਸਖਾ ਬਹੁਤ ਵਧੀਆ ਕੰਮ ਕਰਦਾ ਹੈ। ਔਰ ਵੀਰਜ ਖਰਾਬ ਹੋ ਚੁੱਕਿਆ, ਵੀਰਜ ਦੇ ਵਿੱਚ ਪਸ ਸੈਲਸ ਬਣ ਚੁੱਕਿਆ, ਤਾਂ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਵੀਰਜ ਅਸ਼ੁੱਧ ਹੈਗਾ, ਤਾਂ ਇਹ ਨੁਸਖਾ ਵੀਰਜ ਨੂੰ ਸ਼ੁੱਧ ਵੀ ਕਰਦਾ ਹੈ, ਮਤਲਬ ਕਿ ਪਸ ਸੈਲਸ ਨੂੰ ਵੀ ਖਤਮ ਕਰਦਾ। ਉਸ ਤੋਂ ਬਾਅਦ ਸਰੀਰਕ ਗਰਮੀ, Maide Masane di Garmi ਤੇ ਵੀ ਇਹ ਨੁਸਖਾ ਬਹੁਤ ਵਧੀਆ ਕੰਮ ਕਰਦਾ। ਜਿਗਰ ਦੀ ਗਰਮੀ ਤੇ ਵੀ ਇਸ ਨੁਸਖੇ ਦਾ ਖਾਸਾ ਰੋਲ ਹੈ। ਜਿਨ੍ਹਾਂ ਨੂੰ ਪੇਟ ਦੀ ਸਮੱਸਿਆ, ਯਾਨੀ ਕਿ Kabz ਦੀ ਸਮੱਸਿਆ, ਪੇਟ ਦਾ ਫੁੱਲਣਾ, ਗੈਸ ਜਾਂ ਐਸਿਡਿਟੀ, ਤਾਂ ਇੱਥੇ ਵੀ ਇਹ ਨੁਸਖਾ ਆਪਣਾ ਵਧੀਆ ਰੋਲ ਦਿੰਦਾ, ਖਾਸ ਕਰਕੇ Kabz ਦੇ ਉੱਪਰ, ਕਿਉਂਕਿ ਇਹਦੇ ਵਿੱਚ ਹਰੜ ਦਾ ਮੁਰੱਬਾ ਪਾਇਆ ਹੋਇਆ, ਗੁਲਕੰਦ ਪਾਈ ਹੋਈ ਹੈ, ਆਵਲੇ ਦਾ ਮੁਰੱਬਾ ਹੈਗਾ, ਜੋ ਕਿ Kabz ਨੂੰ ਵੀ ਖਤਮ ਕਰ। ਸਰੀਰਕ ਕਮਜੋਰੀ ਤੇ ਵੀ ਇਸ ਨੁਸਖੇ ਦਾ ਬਹੁਤ ਵਧੀਆ ਰਿਜ਼ਲਟ ਹੈਗਾ, ਕਿਉਂਕਿ ਇਹਦੇ ਵਿੱਚ ਠੰਡੀਆਂ ਪਿਸ਼ਟੀਆਂ ਜਿਵੇਂ ਕਿ ਮੋਤੀ ਪਿਸ਼ਟੀ, ਪ੍ਰਵਾਲ ਪਿਸ਼ਟੀ ਔਰ ਚਾਂਦੀ ਭਸਮ ਦਾ ਯੂਜ਼ ਕੀਤਾ ਹੋਇਆ, ਜੋ ਕਿ ਆਪਣੀ ਨਰਵਸ ਜਿਹੜੀ ਹੁੰਦੀਆਂ, ਨਾੜਾਂ ਹੁੰਦੀਆਂ ਦਿਮਾਗ ਦੀਆਂ ਜਾਂ ਦਿਲ ਦੀਆਂ ਨਾੜਾਂ, ਉਸ ਨੂੰ ਇਹ ਨੁਸਖਾ ਸਟਰੋਂਗ ਕਰਦਾ ਹੈ। ਨਾਲ ਹੀ ਨਾਲ ਜਿਨ੍ਹਾਂ ਨੂੰ ਦਿਲ ਤੇ ਦਿਮਾਗ ਦੀ ਕਮਜੋਰੀ ਹੈਗੀ ਹੈ, ਮਤਲਬ ਕਿ ਦਿਲ ਦੀ ਧੜਕਣ ਵਧਣੀ ਜਾਂ ਫਿਰ ਗੁੱਸਾ ਜਲਦੀ ਆ ਜਾਣਾ, ਚਿੜਚਿੜਾ ਸੁਭਾਅ ਰਹਿਣਾ, ਮੂਡ ਸਵਿੰਗਸ ਹੋਣਾ ਜਾਂ ਫਿਰ ਜਿਹੜੀ ਪਲਸ ਰੇਟ ਹੁੰਦੀ ਹੈ ਉਹ ਵੱਧ ਜਾਣੀ, ਤਾਂ ਐਦਾਂ ਦੀਆਂ ਸਮੱਸਿਆਵਾਂ ਨੂੰ ਵੀ ਇਹ ਨੁਸਖਾ ਬਹੁਤ ਵਧੀਆ ਹੈਂਡਲ ਕਰਦਾ ਹੈ।
ਦਿਮਾਗ ਦੀ ਕਮਜ਼ੋਰੀ, ਮਤਲਬ ਕਿ ਦਿਮਾਗੀ ਥਕਾਵਟ ਬਣੀ ਰਹਿਣੀ, ਤਾਂ ਉੱਥੇ ਵੀ ਇਸ ਨੁਸਖੇ ਦਾ ਵਧੀਆ ਰੋਲ ਹੈ। ਇਸ ਤੋਂ ਇਲਾਵਾ ਦਿਲ ਦੀ ਜਿਹੜੀ ਕਮਜ਼ੋਰੀ ਹੁੰਦੀ ਹੈ, ਜਿਹਦੇ ਵਿੱਚ ਪੈਲਪੀਟੇਸ਼ਨ ਜਾਂ ਐਂਜ਼ਾਈਟੀ ਦੀ ਸਮੱਸਿਆ ਜਾਂ ਫਿਰ ਸਟ੍ਰੈਸ ਦੀ ਸਮੱਸਿਆ, ਤਾਂ ਸਟ੍ਰੈਸ ਤੇ ਵੀ ਇਹ ਨੁਸਖਾ ਆਪਣਾ ਵਧੀਆ ਰਿਜ਼ਲਟ ਦਿੰਦਾ ਹੈ। ਔਰ ਜਿਨ੍ਹਾਂ ਨੂੰ ਸਟ੍ਰੈਸ ਕਰਕੇ ਨੀਂਦ ਵੀ ਅੱਛੀ ਤਰ੍ਹਾਂ ਨਹੀਂ ਆਉਂਦੀ ਜਾਂ ਦਿਮਾਗੀ ਗਰਮੀ ਕਰਕੇ ਵੀ ਨੀਂਦ ਅੱਛੀ ਤਰ੍ਹਾਂ ਨਹੀਂ ਆਉਂਦੀ, ਤਾਂ ਨੀਂਦ ਦੀ ਸਮੱਸਿਆ ਤੇ ਵੀ ਇਹ ਨੁਸਖਾ ਬਹੁਤ ਵਧੀਆ ਰਿਜ਼ਲਟ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਆਇਰਨ ਦੀ ਡੈਫੀਸ਼ੀਐਂਸੀ ਹੈਗੀ ਹੈ, ਮਤਲਬ ਕਿ ਉਹਨਾਂ ਦਾ ਜਿਹੜਾ ਹੀਮੋਗਲੋਬਿਨ ਲੈਵਲ ਹੈਗਾ ਉਹ ਘੱਟ ਹੈਗਾ ਜਾਂ ਕੈਲਸ਼ੀਅਮ ਦੀ ਡੈਫੀਸ਼ੀਐਂਸੀ ਹੈਗੀ ਹੈ, ਤਾਂ ਉੱਥੇ ਵੀ ਇਹ ਨੁਸਖਾ ਬਹੁਤ ਵਧੀਆ ਰਿਜ਼ਲਟ ਦਿੰਦਾ। ਸੋ ਇਸ ਤੋਂ ਇਲਾਵਾ ਇਸ ਨੁਸਖੇ ਦੇ ਹੋਰ ਵੀ ਕਈ ਬੈਨੀਫਿਟਸ ਹੈਗੇ ਆ। ਸੋ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਹੁਣ ਤੁਹਾਨੂੰ ਮੈਂ ਦੱਸਦਾ ਕਿ ਇਸ ਨੁਸਖੇ ਨੂੰ ਬਣਾਉਣਾ ਕਿਵੇਂ ਹੈ। ਲਓ ਜੀ, ਇਸ ਨੁਸਖੇ ਨੂੰ ਬਣਾਉਣ ਦੇ ਲਈ ਆਹ ਭਸਮਾਂ ਤੇ ਪਿਸ਼ਟੀਆਂ ਦੀ ਤੁਹਾਨੂੰ ਲੋੜ ਪਊਗੀ। ਕਿਹੜੀ ਕਿਹੜੀ ਪਿਸ਼ਟੀ ਮੈਂ ਕਿੰਨੇ ਕਿੰਨੇ ਗ੍ਰਾਮ ਐਡ ਕਰ ਰਿਹਾ, ਉਹ ਤੁਹਾਨੂੰ ਪੂਰਾ ਕੈਲਕੂਲੇਟ ਕਰਕੇ ਦਿਖਾਊਂਗਾ। ਔਰ ਤੁਸੀਂ ਅਗਰ ਇਹ ਨੁਸਖਾ ਖੁਦ ਬਣਾਉਣਾ ਹੈ ਤਾਂ ਕਿੰਨੇ ਕਿੰਨੇ ਗ੍ਰਾਮ ਐਡ ਕਰਨਾ ਹੈ, ਉਹ ਵੀ ਤੁਹਾਨੂੰ ਮੈਂ ਬਾਅਦ ਵਿੱਚ ਲਿਸਟ ਦੇ ਦੂੰਗਾ। ਸੋ ਇਹਦੇ ਵਿੱਚ ਤੁਹਾਨੂੰ ਮੈਂ ਇੱਕ ਇੱਕ ਚੀਜ਼ ਦੱਸਦਾ ਜਾਊਂਗਾ ਔਰ ਨਾਲ ਉਹਦੇ ਬੈਨੀਫਿਟਸ ਵੀ ਦੱਸਦਾ ਜਾਊਂਗਾ। ਜਿੱਦਾਂ ਸਭ ਤੋਂ ਪਹਿਲਾਂ ਮੈਂ ਵੰਗ ਭਸਮ ਐਡ ਕਰ ਰਿਹਾ। ਇਹ ਆਪਣਾ ਧਾਤ Nightfall ਚਿਪਚਿਪਾ ਪਾਣੀ ਦੀ ਸਮੱਸਿਆ ਲਈ ਇੱਕ ਮੇਨ ਚੀਜ਼ ਹੈਗੀ ਹੈ ਔਰ ਨਾਲ ਨਾਲ ਸ਼ੁਕਰਾਣੂ ਦੀ ਕੁਆਂਟੀਟੀ ਨੂੰ ਵੀ ਇਨਕਰੀਜ਼ ਕਰਦੀ ਹੈ ਔਰ ਪਸ ਸਾਈਜ਼ ਨੂੰ ਵੀ ਖਤਮ ਕਰਦੀ ਹੈ। ਉਸ ਤੋਂ ਬਾਅਦ ਸਵਰਨਵਾਸਿਕ ਭਸਮ, ਇਹ ਆਪਣੇ ਲੀਵਰ ਨੂੰ ਸਟਰੋਂਗ ਕਰਦੀ ਹੈ, ਨੀਂਦ ਦੀ ਸਮੱਸਿਆ ਨੂੰ ਠੀਕ ਕਰਦੀ ਹੈ, ਮਾਈਂਡ ਨੂੰ ਰਿਲੈਕਸ ਕਰਦੀ ਹੈ ਔਰ ਬੋਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਟੋਕਸੀ ਟੌਕਸੀਸਿਟੀ ਹੈਗੀ ਹੈ, ਉਹਨੂੰ ਵੀ ਖਤਮ ਕਰਦੀ ਹੈ। ਉਸ ਤੋਂ ਬਾਅਦ ਮੰਡੂਰ ਭਸਮ, ਅਨੀਮੀਆ ਦੀ ਸਮੱਸਿਆ ਲਈ, ਖੂਨ ਦੀ ਸਮੱਸਿਆ ਲਈ, ਖੂਨ ਦੀ ਕਮੀ ਲਈ, ਆਇਰਨ ਦੀ ਡੈਫੀਸ਼ੀਐਂਸੀ ਲਈ, ਲੀਵਰ ਨੂੰ ਤਾਕਤ ਦੇਣ ਲਈ ਮੰਡੂਰ ਭਸਮ ਬਹੁਤ ਹੀ ਉੱਤਮ ਚੀਜ਼ ਹੈ। ਉਸ ਤੋਂ ਬਾਅਦ ਰਜਤ ਭਸਮ, ਤੁਹਾਡੇ ਸਾਹਮਣੇ ਮੈਂ ਸੀਲ ਓਪਨ ਕਰ ਰਿਹਾ। ਰਜਤ ਭਸਮ ਮਤਲਬ ਕਿ ਚਾਂਦੀ ਭਸਮ, ਬਹੁਤ ਕੋਸਟਲੀ ਹੁੰਦੀ ਹੈ ਇਹ, ਤਕਰੀਬਨ ਢਾਈ ਸੌ ਰੁਪਏ ਦੀ ਇੱਕ ਗ੍ਰਾਮ ਪੈਂਦੀ ਹੈ ਔਰ ਇਹ ਵੀ ਆਪਾਂ ਇਸ ਨੁਸਖੇ ਦੇ ਵਿੱਚ ਐਡ ਕਰ ਰਹੇ ਹਾਂ। ਔਰ ਇਸ ਨੂੰ ਇਸ ਦੇ ਜਿਹੜੇ ਬੈਨੀਫਿਟਸ ਹੈਗੇ ਆ, ਕਈ ਹੈਗੇ ਆ, ਜਿੱਦਾਂ ਕਿ ਆਪਣੀ ਨਾੜਾਂ ਨੂੰ ਇਹ ਬਹੁਤ ਜ਼ਿਆਦਾ ਸਟਰੋਂਗ ਕਰਦੀ ਹੈ, ਦਿਲ ਦੀਆਂ ਨਾੜਾਂ ਨੂੰ, ਦਿਮਾਗ ਦੀਆਂ ਨਾੜਾਂ ਨੂੰ, ਪੂਰੇ ਸਰੀਰ ਦੀਆਂ ਨਾੜਾਂ ਨੂੰ, ਔਰ ਨਾਲ ਨਾਲ ਤਸੀਰ ਦੇ ਵਿੱਚ ਠੰਡੀ ਹੋਣ ਕਰਕੇ ਮਾਈਂਡ ਨੂੰ ਵੀ ਰਿਲੈਕਸ ਰੱਖਦੀ ਹੈ। ਚਾਂਦੀ ਭਸਮ ਦੇ ਹੋਰ ਵੀ ਕਈ ਅਣਗਿਣਤ ਫਾਇਦੇ ਹੈਗੇ ਆ। ਉਸ ਤੋਂ ਬਾਅਦ ਅਕੀਕ ਪਿਸ਼ਟੀ, ਇਹ ਦਿਲ ਤੇ ਦਿਮਾਗ ਨੂੰ ਤਾਕਤ ਦਿੰਦੀ ਹੈ ਔਰ ਨਾਲ ਨਾਲ ਬੋਡੀ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਡਿਸਚਾਰਜ ਹੋ ਰਿਹਾ ਉਸ ਨੂੰ ਵੀ ਇਹ ਠੀਕ ਕਰਦੀ ਹੈ, ਜਿੱਦਾਂ ਧਾਤ Nightfall ਤੇ ਵੀ ਵਧੀਆ ਕੰਮ ਕਰਦੀ ਹੈ, ਜਾਂ ਫਿਰ ਨਕਸੀਰ ਫੁੱਟ ਰਹੀ ਹੈ ਜਾਂ ਫਿਰ ਬਲੀਡਿੰਗ ਜ਼ਿਆਦਾ ਹੋ ਰਹੀ ਹੈ ਲੇਡੀਜ਼ ਦੇ ਵਿੱਚ, ਉੱਥੇ ਵੀ ਬਹੁਤ ਵਧੀਆ ਕੰਮ ਕਰਦੀ ਹੈ। ਉਸ ਤੋਂ ਬਾਅਦ ਜ਼ਹਿਰ ਮੋਰਾ ਪਿਸ਼ਟੀ, ਇਹ ਵੀ ਸੇਮ, ਇਸ ਦੇ ਵੀ ਬੈਨੀਫਿਟਸ ਅਕੀਕ ਪਿਸ਼ਟੀ ਦੇ ਨਾਲ ਮਿਲਦੇ ਜੁਲਦੇ ਹੈਗੇ ਆ, ਜਿੱਦਾਂ ਦਿਮਾਗ ਨੂੰ ਤੇਜ਼ ਕਰਦੀ ਹੈ, ਦਿਮਾਗ ਨੂੰ ਸ਼ਾਂਤ ਰੱਖਦੀ ਹੈ, ਦਿਲ ਤੇ ਦਿਮਾਗ ਦੀ ਕਮਜ਼ੋਰੀ ਲਈ ਬਹੁਤ ਵਧੀਆ ਹੈ ਔਰ ਜਿਨ੍ਹਾਂ ਦੀ ਧੜਕਣ ਵੱਧ ਜਾਂਦੀ ਹੈ ਉਹਨਾਂ ਲਈ ਵੀ ਬਹੁਤ ਵਧੀਆ ਹੈ। ਹਾਰਟ ਦੀ ਜਿਹੜੀ ਮਸਲਸ ਹੁੰਦੀ ਹੈ ਉਹਨਾਂ ਨੂੰ ਇਹ ਸਟਰੋਂਗ ਕਰਦੀ ਹੈ। ਉਸ ਤੋਂ ਬਾਅਦ ਇਹਦੇ ਵਿੱਚ ਪ੍ਰਵਾਲ ਪਿਸ਼ਟੀ, ਜੋ ਕਿ ਖੁਦ ਆਪਾਂ ਬਣਾਈ ਹੈ, ਉਹ ਵੀ ਮੈਂ ਐਡ ਕਰ ਰਿਹਾ। ਪ੍ਰਵਾਲ ਪਿਸ਼ਟੀ ਕੈਲਸ਼ੀਅਮ ਦੀ ਕਮੀ ਨੂੰ ਖਤਮ ਕਰਦੀ ਹੈ, ਤਸੀਰ ਦੇ ਵਿੱਚ ਠੰਡੀ ਹੋਣ ਕਰਕੇ ਮਾਈਂਡ ਨੂੰ ਰਿਲੈਕਸ ਕਰਦੀ ਹੈ, ਬੋਡੀ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਡਿਸਚਾਰਜ ਹੋ ਰਿਹਾ ਹੈ ਉਸ ਨੂੰ ਇਹ ਖਤਮ ਕਰਦੀ ਹੈ ਔਰ ਵੀਰਜ ਦੀ ਕੁਆਂਟੀਟੀ ਕੁਆਲਿਟੀ ਨੂੰ ਵੀ ਇਨਕਰੀਜ਼ ਕਰਦੀ ਹੈ। ਉਸ ਤੋਂ ਬਾਅਦ ਮੋਤੀ ਪਿਸ਼ਟੀ, ਇਹ ਵੀ ਬਹੁਤ ਮਹਿੰਗੀ ਆਈਟਮ ਹੈਗੀ ਹੈ। ਇਹ ਵੀ ਕੈਲਸ਼ੀਅਮ ਦੀ ਕਮੀ ਲਈ, ਬੋਡੀ ਨੂੰ ਠੰਡਾ ਰੱਖਣ ਲਈ, ਤਸੀਰ ਠੰਡੀ ਰੱਖਣ ਲਈ ਔਰ ਕਿਸੇ ਵੀ ਤਰ੍ਹਾਂ ਦੇ ਡਿਸਚਾਰਜ ਲਈ ਯੂਜ਼ ਹੁੰਦੀ ਹੈ। ਉਸ ਤੋਂ ਬਾਅਦ ਤਰਵੰਗ ਭਸਮ, ਜੋ ਕਿ ਮੇਨ ਆਪਣਾ ਇਹਨਾਂ ਇਹਦੇ ਤੇ ਕੰਮ ਕਰਦੀ ਹੈ, ਧਾਂਤ Nightfall ਚਿਪਚਿਪਾ ਪਾਣੀ ਤੇ ਕੰਮ ਕਰਦੀ ਹੈ, ਨਾਲ ਨਾਲ ਪਿਸ਼ਾਬ ਦੇ ਜਿਹੜੇ ਰੋਗ ਹੁੰਦੇ ਆ ਉੱਥੇ ਵੀ ਬਹੁਤ ਵਧੀਆ ਕੰਮ ਕਰਦੀ ਹੈ। ਨਾਲ ਨਾਲ ਇਹ ਸ਼ੁਕਰਾਣੂ ਦੀ ਕੁਆਂਟੀਟੀ ਨੂੰ ਵੀ ਇਨਕਰੀਜ਼ ਕਰਦੀ ਹੈ, ਵੀਰਜ ਨੂੰ ਵੀ ਗਾੜਾ ਕਰਦੀ ਹੈ, ਜਿਹੜੇ ਸ਼ੁਕਰਾਣੂ ਸ਼ੁਕਰਾਣੂ ਦੇ ਵਿੱਚ ਪਸ ਸੈਲਸ ਹੁੰਦੇ ਆ ਉਹਨਾਂ ਨੂੰ ਵੀ ਇਹ ਖਤਮ ਕਰਦੀ ਹੈ। ਔਰ ਇਹ ਅਠਾਈ ਪੁੱਟੀ ਹੋਣ ਕਰਕੇ ਇਸ ਦਾ ਰਿਜ਼ਲਟ ਹੋਰ ਵੀ ਬਿਹਤਰ ਹੈਗਾ।
ਕਲੇਡਾ ਫਾਰਮੇਸੀ ਇਸ ਨੂੰ ਬਣਾਉਂਦੀ ਹੈ। ਬਾਕੀ ਤੁਸੀਂ ਵੈਦਨਾਥ ਦੀ ਜਾਂ ਸਭ ਤੋਂ ਵਧੀਆ ਤੂਤ ਪਪੇਸ਼ਵਰ ਦੀ ਵੀ ਲੈ ਸਕਦੇ ਹੋ। ਸੋ ਸਾਰਾ ਸਮਾਨ ਤਕਰੀਬਨ ਮੈਂ ਐਡ ਕਰ ਦਿੱਤਾ ਹੈ ਔਰ ਇਸ ਨੂੰ ਮਿਕਸ ਕਰਕੇ ਆਪਾਂ ਇਸ ਨੂੰ ਖਰਲ ਦੇ ਵਿੱਚ ਪਾ ਕੇ ਗੁਲਾਬ ਦਾ ਜਿਹੜਾ ਅਰਕ ਹੈਗਾ ਉਹ ਐਡ ਕਰਾਂਗੇ। ਆਹ ਮੋਤੀ ਪਿਸ਼ਟੀ ਤੇ ਪ੍ਰਵਾਲ ਪਿਸ਼ਟੀ ਇਹ ਮੈਂ ਅਲੱਗ ਤੋਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਇਸ ਦੇ ਵਿੱਚ ਪਾ ਰਿਹਾ। ਸੋ ਇਹ ਸਾਰਾ ਸਮਾਨ ਮੈਂ ਖਰਲ ਦੇ ਵਿੱਚ ਪਾ ਦਿੱਤਾ ਹੈ। ਵੱਡੀ ਆਪਣੀ ਜਿਹੜੀ ਵੀਹ ਵੀਹ ਇੰਚ ਦੀ ਖਰਲ ਹੈਗੀ ਪੱਥਰ ਵਾਲੀ, ਉਹਦੇ ਵਿੱਚ ਪਾ ਕੇ ਇਸ ਦੇ ਵਿੱਚ ਗੁਲਾਬ ਦਾ ਜਿਹੜਾ ਅਰਕ ਹੈਗਾ ਖੁਦ ਦਾ ਕੱਢਿਆ ਹੋਇਆ ਉਹ ਐਡ ਕਰਕੇ ਤੇ ਫਿਰ ਇਸ ਦੀ ਰਗੜਾਈ ਕਰਾਂਗੇ। ਤਕਰੀਬਨ ਇਹਦੇ ਵਿੱਚ ਮੈਂ ਛੇ ਲੀਟਰ ਗੁਲਾਬ ਦਾ ਅਰਕ ਜਿਹੜਾ ਹੈਗਾ ਉਹ ਜਜ਼ਬ ਕਰਾਂਗੇ ਔਰ ਇੱਕ ਭਸਮ ਹੋਰ ਰਹਿ ਗਈ ਸੀ ਮੁਕਤਾ ਸ਼ੁਕਤੀ ਭਸਮ, ਇਹ ਵੀ ਐਡ ਕਰਨੀ ਹੈ। ਇਹ ਵੀ ਮੈਂ ਆਪਣੇ ਸਮਾਨ ਦੇ ਵਿੱਚ ਐਡ ਕਰ ਦਿੱਤੀ ਸੀ ਔਰ ਤਕਰੀਬਨ ਛੇ ਲੀਟਰ ਗੁਲਾਬਾਂ ਦਾ ਅਰਕ ਜਜ਼ਬ ਕਰਨ ਤੋਂ ਬਾਅਦ ਨੁਸਖੇ ਨੂੰ ਮੈਂ ਸੁਖਾ ਲਿਆ ਔਰ ਇਸ ਫਾਰਮ ਦੇ ਵਿੱਚ ਆਉਣ ਤੋਂ ਬਾਅਦ ਇਸ ਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਪਾਊਡਰ ਕਰ ਲਾਂਗੇ। ਹੁਣ ਤੁਹਾਨੂੰ ਮੈਂ ਇਸ ਦੀ ਕੁਆਲਿਟੀ ਚੈੱਕ ਕਰਵਾਉਣਾ, ਦੇਖਦੇ ਹਾਂ ਪਾਣੀ ਦੇ ਉੱਪਰ ਤੈਰਦੀ ਹੈ ਜਾਂ ਨਹੀਂ ਤੈਰਦੀ। ਇਸ ਨੂੰ ਮੈਂ ਪਾਣੀ ਦੇ ਉੱਪਰ ਪਾਇਆ ਹੈ ਔਰ ਤੁਸੀਂ ਦੇਖ ਸਕਦੇ ਹੋ ਪਾਣੀ ਦੇ ਉੱਪਰ ਤੈਰ ਰਹੀ ਹੈ, ਮਤਲਬ ਕਿ ਆਪਣੀ ਜਿਹੜੀ ਹੈਗੀ ਹੈ ਦਵਾਈ ਅੱਛੀ ਤਰ੍ਹਾਂ ਤਿਆਰ ਹੋ ਚੁੱਕੀ ਹੈ। ਔਰ ਭਸਮ ਦੀ ਅਸਲ ਵਧੀਆ ਕੁਆਲਿਟੀ ਦੀ ਜਿਹੜੀ ਭਸਮ ਹੁੰਦੀ ਹੈ ਉਸ ਦੀ ਨਿਸ਼ਾਨੀ ਇਹੀ ਹੁੰਦੀ ਹੈ ਕਿ ਉਹ ਪਾਣੀ ਦੇ ਉੱਪਰ ਤੈਰੇ। ਆ ਦੇਖੋ, ਮਿਕਸ ਕਰਨ ਤੋਂ ਬਾਅਦ ਵੀ ਇਹ ਨੀਚੇ ਨਹੀਂ ਗਈ, ਉੱਪਰ ਫੈਲ ਗਈ ਹੈ ਪਰ ਨੀਚੇ ਨਹੀਂ ਗਈ। ਸੋ ਇਹ ਇੱਕ ਵਧੀਆ ਨਿਸ਼ਾਨੀ ਹੁੰਦੀ ਹੈ। ਹੁਣ ਦੂਜੀ ਸਾਈਡ ਆਪਣੇ ਜਿਹੜੇ ਮੁਰੱਬੇ ਹੈਗੇ ਆ ਉਹ ਮੈਂ ਤੁਹਾਨੂੰ ਦਿਖਾ ਰਿਹਾ। ਗੁਲਕੰਦ ਦਾ ਹੈਗੀ ਆ ਆਪਣੇ ਕੋਲ, ਹਰੜ ਦਾ ਮੁਰੱਬਾ, ਸੇਬ ਦਾ ਮੁਰੱਬਾ, ਆਵਲੇ ਦਾ ਮੁਰੱਬਾ। ਇਸ ਨੂੰ ਗ੍ਰਾਈਂਡ ਕਰਾਂਗੇ, ਆਪਣੀ ਜਿਹੜੀ ਚੱਕੀ ਹੈਗੀ ਉਹਦੇ ਵਿੱਚ ਗ੍ਰਾਈਂਡ ਕਰਾਂਗੇ ਔਰ ਇਸ ਦੀ ਚਟਨੀ ਤਿਆਰ ਕਰ ਲਾਂਗੇ। ਤੁਸੀਂ ਅਗਰ ਤਿਆਰ ਕਰ ਰਹੇ ਹੋ ਤਾਂ ਤੁਸੀਂ ਇਸ ਨੂੰ ਮਿਕਸੀ ਦੇ ਵਿੱਚ ਵੀ ਗ੍ਰਾਈਂਡ ਕਰ ਸਕਦੇ ਹੋ ਜਾਂ ਹਮਾਮ ਦਸਤੇ ਦੇ ਵਿੱਚ ਕੁੱਟ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ। ਔਰ ਬਾਅਦ ਦੇ ਵਿੱਚ ਆਪਾਂ ਇਸ ਦਾ ਜਿਹੜਾ ਵਜ਼ਨ ਹੈਗਾ ਉਹ ਤੋਲਣਾ। ਹੁਣ ਵਜ਼ਨ ਤੁਹਾਨੂੰ ਮੈਂ ਤੁਹਾਡੇ ਸਾਹਮਣੇ ਤੋਲ ਰਿਹਾ, ਦਸ ਕਿਲੋ ਵਜ਼ਨ ਇਸ ਟੋਪ ਦਾ ਹੈਗਾ ਔਰ ਜਿੰਨਾ ਵੀ ਵਜ਼ਨ ਆਪਣਾ ਆਇਆ ਉਹਦੇ ਵਿੱਚ ਆਪਾਂ ਦਸ ਕਿਲੋ ਮਾਈਨਸ ਕਰ ਦਾਂਗੇ। ਸੋ ਟੋਟਲ ਵਜ਼ਨ ਆਇਆ ਚੁਰੰਜਾ ਕਿਲੋ ਛੇ ਸੌ ਪੰਜਾਹ ਗ੍ਰਾਮ। ਦੋ ਵਾਰ ਇਸ ਨੂੰ ਮੈਂ ਕੈਲਕੂਲੇਟ ਕੀਤਾ ਔਰ ਹੁਣ ਆਪਾਂ ਤੁਹਾਨੂੰ ਮੈਂ ਕੈਲਕੂਲੇਸ਼ਨ ਕਰਕੇ ਦਿਖਾ ਰਿਹਾ। ਆਪਣਾ ਟੋਟਲ ਵਜ਼ਨ ਆਇਆ ਸੀ ਚੁਰੰਜਾ ਕਿਲੋ ਛੇ ਸੌ ਪੰਜਾਹ ਗ੍ਰਾਮ, ਇਹਦੇ ਵਿੱਚੋਂ ਆਪਾਂ ਦਸ ਕਿਲੋ ਤੇ ਸੌ ਗ੍ਰਾਮ ਜਿਹੜਾ ਟੋਪ ਦਾ ਵਜ਼ਨ ਹੈਗਾ ਸੀ ਉਹ ਮਾਈਨਸ ਕਰ ਦਾਂਗੇ। ਸੋ ਮੁਰੱਬਿਆਂ ਦਾ ਟੋਟਲ ਵਜ਼ਨ ਆਪਣੇ ਕੋਲ ਆਇਆ ਚੁਤਾਲੀ ਕਿਲੋ ਪੰਜ ਸੌ ਪੰਜਾਹ ਗ੍ਰਾਮ। ਇਸ ਨੂੰ ਆਪਾਂ ਡਿਵਾਈਡ ਕਰਾਂਗੇ ਬਾਰਾਂ ਸੌ ਦੇ ਨਾਲ, ਕਿਉਂਕਿ ਇੱਕ ਮਹੀਨੇ ਦੀ ਦਵਾਈ ਦੇ ਵਿੱਚ ਬਾਰਾਂ ਸੌ ਗ੍ਰਾਮ ਜਿਹੜਾ weight ਹੁੰਦਾ ਮੁਰੱਬਿਆਂ ਦਾ, ਔਰ ਆਪਣੇ ਕੋਲ ਆਇਆ ਸੈਂਤੀ, ਮਤਲਬ ਸੈਂਤੀ ਮਹੀਨਿਆਂ ਦੀ ਇਹ ਦਵਾਈ ਹੈਗੀ ਹੈ। ਸੈਂਤੀ ਨੂੰ ਆਪਾਂ ਗੁਣਾ ਕਰਾਂਗੇ ਤਰਤਾਲੀ ਪੁਆਇੰਟ ਪੰਜ ਦੇ ਨਾਲ। ਤਰਤਾਲੀ ਪੁਆਇੰਟ ਪੰਜ ਦੇ ਨਾਲ ਗੁਣਾ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਇੱਕ ਮਹੀਨੇ ਦੀ ਜਿਹੜੀ ਭਸਮਾ ਆਪਣੇ ਡੋਜ਼ ਹੈਗੀ ਹੈ ਉਹ ਤਰਤਾਲੀ ਪੁਆਇੰਟ ਪੰਜ ਗ੍ਰਾਮ ਹੈਗੀ ਹੈ। ਸੋ ਟੋਟਲ ਆਪਣੇ ਕੋਲ ਆਇਆ ਸੀ ਸੋਲਾਂ ਸੌ ਚੌਦਾਂ ਗ੍ਰਾਮ, ਮਤਲਬ ਕਿ ਸੋਲਾਂ ਸੌ ਚੌਦਾਂ ਗ੍ਰਾਮ ਐਡ ਕਰਨੀ ਹੈ ਭਸਮਾ ਜਿਹੜੀਆਂ ਆਪਣੀਆਂ ਤਿਆਰ ਕੀਤੇ ਮੁਰੱਬੇ ਵਾਲੀ ਭਸਮਾ, ਉਹ ਆਪਾਂ ਚੌਦਾਂ ਸੌ ਤੇ ਸੋਲਾਂ ਗ੍ਰਾਮ ਐਡ ਕਰਨੀ ਹੈ, ਜਿਹੜਾ ਆਪਣੇ ਕੋਲ ਟੋਟਲ ਮੁਰੱਬੇ ਹੈਗੇ ਸੀ ਚੁਤਾਲੀ ਕਿਲੋ ਪੰਜ ਸੌ ਪੰਜਾਹ ਗ੍ਰਾਮ। ਠੀਕ ਹੈ, ਸੋ ਇਹ ਆਪਾਂ ਐਡ ਕਰਨ ਤੋਂ ਬਾਅਦ ਆਪਣਾ ਨੁਸਖਾ ਜਿਹੜਾ ਹੈਗਾ ਰੈਡੀ ਹੋ ਜਾਊਗਾ ਮਿਕਸ ਅੱਛੀ ਤਰ੍ਹਾਂ ਕਰਨ ਤੋਂ ਬਾਅਦ। ਬਾਕੀ ਇਸ ਨੁਸਖੇ ਦੇ ਜਿਹੜੇ ਬੈਨੀਫਿਟਸ ਹੈਗੇ, ਕਈ ਬੈਨੀਫਿਟਸ ਹੈਗੇ ਆ। ਧਾਂਤ Nightfall ਚਿਪਚਿਪਾ ਪਾਣੀ ਤੇ ਤਾਂ ਇਹ ਕੰਮ ਕਰਦਾ ਹੀ ਕਰਦਾ ਹੈ, ਦਿਲ ਨੂੰ ਵੀ ਸਟਰੋਂਗ ਕਰਦਾ ਹੈ, ਦਿਮਾਗ ਨੂੰ ਵੀ ਸਟਰੋਂਗ ਕਰਦਾ ਹੈ। ਬਾਕੀ ਇਸ ਨੁਸਖੇ ਦੇ ਬੈਨੀਫਿਟਸ ਜਿਹੜੇ ਹੈਗੇ ਤੁਹਾਨੂੰ ਲਿਖਤੀ ਰੂਪ ਦੇ ਵਿੱਚ ਵੀ ਮਿਲ ਜਾਣਗੇ ਔਰ ਡਿਟੇਲ ਦੇ ਵਿੱਚ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ YouTube ਤੇ ਔਰ Instagram ਤੇ, Facebook ਤੇ ਇੱਥੇ ਮੈਂ Feedbacks ਪਾਏ ਹੋਏ ਆ। ਖਾਸ ਕਰਕੇ Instagram ਤੇ ਤੁਸੀਂ ਦੇਖਿਓ ਕਾਫੀ Feedbacks ਤੁਹਾਨੂੰ ਮੁਰੱਬੇ ਵਾਲੇ ਨੁਸਖੇ ਦੇ ਮਿਲ ਜਾਣਗੇ। ਔਰ ਅਗਰ ਕਿਸੇ ਨੂੰ ਵੀਰ ਨੂੰ ਇਹ ਲੱਗਦਾ ਕਿ Feedbacks ਫੇਕ ਹੋ ਸਕਦੇ ਆ ਤਾਂ ਮੈਨੂੰ ਕੰਟੈਕਟ ਕਰਨ, ਮੈਂ ਤੁਹਾਨੂੰ ਪ੍ਰੂਫ ਸਮੇਤ ਸਾਰਾ ਕੁਝ ਦੱਸ ਸਕਦਾ। ਇਸ ਨੁਸਖੇ ਨੂੰ ਮਰਦ ਤਾਂ ਯੂਜ਼ ਕਰਨ ਹੀ ਕਰਨ, ਨਾਲ ਨਾਲ ਲੇਡੀਜ਼ ਵੀ ਯੂਜ਼ ਕਰ ਸਕਦੇ ਆ। ਲੇਡੀਜ਼ ਉਹ ਯੂਜ਼ ਕਰ ਸਕਦੀਆਂ ਜਿਨ੍ਹਾਂ ਨੂੰ ਬਲੀਡਿੰਗ ਜ਼ਿਆਦਾ ਹੁੰਦੀ ਹੈ ਪੀਰੀਅਡਸ ਦੇ ਸਮੇਂ, ਜਾਂ ਫਿਰ ਜਿਨ੍ਹਾਂ ਨੂੰ ਲਕੋਰੀਆ ਦੀ ਸਮੱਸਿਆ ਹੈਗੀ ਹੈ, ਉਹ ਵੀ ਇਸ ਨੂੰ ਯੂਜ਼ ਕਰ ਸਕਦੇ ਆ। ਬਾਕੀ ਲਕੋਰੀਆ ਦੀ ਸਮੱਸਿਆ ਲਈ ਮੈਂ ਅਲੱਗ ਨੁਸਖਾ ਇੱਕ ਬਣਾਇਆ ਹੋਇਆ, ਉਹਨਾਂ ਲਈ ਉਹ ਜ਼ਿਆਦਾ ਬੈਨੀਫੀਸ਼ੀਅਲ ਰਹੇਗਾ ਇਹਦੇ ਤੋਂ। ਸੋ ਆਪਾਂ ਇਦਾਂ ਇਸ ਨੂੰ ਮਿਕਸ ਕਰਨ ਤੋਂ ਬਾਅਦ ਆਪਣਾ ਜਿਹੜਾ ਨੁਸਖਾ ਹੈਗਾ ਰੈਡੀ ਹੋ ਜੂ। ਸੋ ਨੁਸਖਾ ਰੈਡੀ ਹੋ ਚੁੱਕਿਆ ਹੈ। ਡੋਜ਼ ਇਸ ਦੀ ਇੱਕ ਚਮਚ ਸਵੇਰੇ ਰੋਟੀ ਤੋਂ ਇੱਕ ਘੰਟਾ ਪਹਿਲਾਂ ਕੱਚੀ ਲੱਸੀ ਦੇ ਨਾਲ ਔਰ ਇੱਕ ਚਮਚ ਰਾਤ ਦੀ ਰੋਟੀ ਤੋਂ ਇੱਕ ਤੋਂ ਦੋ ਘੰਟੇ ਪਹਿਲਾਂ ਕੱਚੀ ਲੱਸੀ ਦੇ ਨਾਲ। ਪਹਿਲੀ ਡੋਜ਼ ਤੇ ਦੂਜੀ ਡੋਜ਼ ਦੇ ਵਿੱਚ ਅੱਠ ਘੰਟੇ ਦਾ ਮਿਨੀਮਮ ਤੁਸੀਂ ਗੈਪ ਰੱਖਣਾ ਹੈ ਔਰ ਪਰਹੇਜ਼ ਜਿਹੜੇ ਹੈਗੇ ਆ ਉਹ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ। ਬਾਕੀ ਅਗਰ ਕਿਸੇ ਨੂੰ ਕੋਈ ਹੋਰ ਸਮੱਸਿਆ ਹੈਗੀ ਹੈ, ਯਾਨੀ ਕਿ ਕੋਈ ਲੀਵਰ ਦੀ ਗਰਮੀ ਜ਼ਿਆਦਾ ਪਈ ਹੋਈ ਹੈ ਜਾਂ ਫਿਰ ਲੀਵਰ ਉਹਨਾਂ ਦਾ ਟੌਕਸੀਫਾਈਡ ਹੋ ਚੁੱਕਿਆ ਹੈ, ਤਾਂ ਸਹਾਇਕ ਦਵਾਈਆਂ ਵੀ ਇਸ ਨੁਸਖੇ ਦੇ ਨਾਲ ਨਾਲ ਲਗਾਉਣੀਆਂ ਪੈ ਸਕਦੀਆਂ। ਉਹ ਅਗਰ ਤੁਸੀਂ ਮੇਰੇ ਤੋਂ ਟ੍ਰੀਟਮੈਂਟ ਲੈ ਰਹੇ ਹੋ ਤਾਂ ਉਹ ਮੈਂ ਡਿਸਾਈਡ ਕਰੂੰਗਾ। ਸੋ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਕੋਈ ਸਵਾਲ ਹੈਗਾ ਤਾਂ ਕਮੈਂਟ ਬਾਕਸ ਦੇ ਵਿੱਚ ਆਪਣਾ ਸਵਾਲ ਪੁੱਛ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।